ਤਿਨ ਭਉ ਸੰਸਾ ਕਿਆ ਕਰੇ। ਜਿਨ ਸਤਿਗੁਰ ਸਿਰ ਕਰਤਾਰ। ਧੁਰ ਤਿਨ ਕੀ ਪੈਜ ਰਖਦਾ, ਆਪੇ ਰਖਣਹਾਰ। ਮਿਲ ਪ੍ਰੀਤਮ ਸੁਖ ਪਾਇਆ, ਸੱਚੈ ਸ਼ਬਦ ਵੀਚਾਰ। ਨਾਨਕ ਸੁਖ ਦਾਤਾ ਸੇਵਿਐ, ਆਪੇ ਪਰਖਣਹਾਰ। ਪੌੜੀ। ਜੀਅ ਜੰਤ ਸਭ ਤੇਰਿਆ, ਤੂੰ ਸਭਨਾ ਰਾਸ। ਜਿਸਨੋ ਤੂੰ ਦੇਹਿ, ਤਿਸ ਸਭ ਕਿਛ ਮਿਲੈ। ਕੋਈ ਹੋਰ ਸਰੀਕ ਨਾਹੀ ਤੁਧ ਪਾਸ। ਤੂੰ ਇੱਕੋ ਦਾਤਾ ਸਭਸ ਦਾ, ਹਰ ਪਹਿ ਅਰਦਾਸ। ਜਿਸ ਦੀ ਤੁਧ ਭਾਵੈ, ਤਿਸ ਦੀ ਤੂੰ ਮੰਨ ਲੈ। ਸੋ ਜਨ ਸਾਬਾਸ। ਸਭ ਤੇਰਾ ਚੋਜ ਵਰਤਦਾ, ਦੁਖ ਸੁਖ ਤੁਧ ਪਾਸ। ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ ਡੋਲਣ ਤੇ ਰਾਖੋ ਪ੍ਰਭੂ। ਨਾਨਕ ਦੇ ਕਰ ਹੱਥ। ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਚਵਰ ਤਖਤ ਦੇ ਮਾਲਕ ਸ਼ਬਦ ਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਪ ਜੀ ਨੇ ਬੜੇ ਪਿਆਰ ਸਤਿਕਾਰ ਦੇ ਨਾਲ ਸਤਿਗੁਰਾਂ ਦੀ ਬਾਣੀ ਸੋ ਦਰ ਦੇ ਪਾਠ ਸਰਵਣ ਕੀਤੇ ਨੇ। ਉਪਰੰਤ ਲੜੀਵਾਰ ਕਥਾ ਵੀਚਾਰ ਸਰਵਣ ਕਰਨ ਦੇ ਯਤਨਸ਼ੀਲ ਹੋਏ ਹਾਂ। ਆਪ ਜੀ ਨੇ ਜੋ ਸ਼ਬਦ ਸਰਵਣ ਕੀਤਾ ਹੈ, ਇਹ ਸ਼ਬਦ ਧੰਨ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਰਾਗ ਬਿਹਾਗੜੇ ਅੰਦਰ ਸੁਭਾਇਮਾਨ ਹੈ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਗੁਰ ਫਤਿਹ ਪ੍ਰਵਾਨ ਕਰਿਓ। ਕੋਈ ਵੀ ਰਸਨਾ ਗੁਰ ਫਤਿਹ ਤੋਂ ਵਾਂਝੀ ਨਾ ਰਵੇ। ਸਰਬੱਤ ਮਾਈ ਭਾਈ ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਕੱਲ੍ਹ ਦੇ ਦੀਵਾਨਾਂ ਵਿੱਚ ਸਰਵਣ ਕੀਤਾ ਸੀ ਕਿ ਪਾਤਸ਼ਾਹ ਜੀ ਸਾਨੂੰ ਸਮਝਾ ਰਹੇ ਨੇ ਕਿ ਮਨ ਨੂੰ ਕਿਵੇਂ ਜਿੱਤਣਾ ਹੈ। ਦੂਸਰੀ ਗੱਲ ਕਿ ਜਿਹੜਾ ਮਨਮੁਖ ਹੈ, ਉਹਦੇ ਤੋਂ ਬਚ ਕੇ ਰਹਿਣਾ। ਮਨਮੁਖਾਂ ਨਾਲੋਂ ਟੁੱਟੀ ਭਲੀ, ਆਪਾਂ ਕੱਲ੍ਹ ਸਰਵਣ ਕੀਤਾ ਸੀ। ਮਨਮੁਖ ਬੰਦੇ ਤੋਂ ਸੁਚੇਤ ਰਹਿਣਾ, ਮਨਮੁਖ ਕੋਲੋਂ ਬਚ ਕੇ ਰਹਿਣਾ।
ਕਿਉਂਕਿ ਜੇ ਉਹਦੀ ਸੰਗਤ ਕਰੇਗਾ ਤੇ ਉਹਨੇ ਆਪਣਾ ਰੰਗ ਛੱਡ ਕੇ ਜ਼ਰੂਰ ਜਾਣਾ, ਆਪਣੀ ਛਾਪ ਜ਼ਰੂਰ ਛੱਡਦਾ ਹੈ ਮਨਮੁਖ। ਇਸ ਕਰਕੇ ਉਹਦੇ ਤੋਂ ਬਚਣਾ ਹੈ। ਪਿਆਰਿਆਂ ਦੀ ਸੰਗਤ ਕਰਨੀ, ਗੁਰੂ ਪਿਆਰ ਵਾਲਿਆਂ ਦੇ ਨਾਲ ਬਹਿਣਾ ਖਲੋਣਾ, ਉਹਨਾਂ ਦੇ ਨਾਲ ਸੰਗਤ ਹੋਵੇ, ਰੱਬ ਦੇ ਨਾਲ ਪਿਆਰ ਕਰਨ ਵਾਲਿਆਂ ਦੇ ਕੋਲ ਜਾ ਕੇ ਬੈਠ, ਉਹਨਾਂ ਕੋਲੋਂ ਵਿਚਾਰਾਂ ਸੁਣ ਤੇ ਸੁਣਾ। ਤੇ ਜਿਹੜੇ ਮਨਮੁਖ ਨੇ ਉਹਨਾਂ ਤੋਂ ਸੁਚੇਤ ਤੇ ਦੂਰ ਰਹਿਣਾ। ਵੈਸੇ ਸਾਡਾ ਸੁਭਾਅ ਇਹ ਨਹੀਂ ਹੈ ਗੁਰਮੁਖ ਪਿਆਰਿਓ, ਸਾਡਾ ਸੁਭਾਅ ਤੇ ਇਦਾਂ ਦਾ ਵੀ ਅਸੀਂ ਰੱਬ ਦੇ ਜਿਹੜੇ ਪਿਆਰ ਕਰਨ ਵਾਲੇ ਆ, ਗੁਰੂ ਨਾਲ ਪਿਆਰ ਕਰਨ ਵਾਲੇ ਆ, ਅਸੀਂ ਉਹਨਾਂ ਕੋਲੇ ਨਹੀਂ ਜਾ ਕੇ ਬਹਿੰਦੇ। ਅਸੀਂ ਜਿਹੜੇ ਮਨਮੁਖ ਆ, ਜਿਹੜੇ ਗੁਰੂ ਨਾਲੋਂ ਟੁੱਟੇ ਹੋਏ ਆ, ਅਸੀਂ ਤੇ ਉਹਨਾਂ ਲਾਗੇ ਜਾ ਕੇ ਬਹਿੰਦੇ ਆ। ਸਾਡਾ ਮਨ ਵੀ ਉਹਨਾਂ ਕੋਲੇ ਜਾ ਕੇ ਲੱਗਦਾ, ਕਿਉਂਕਿ ਸਾਡਾ ਮਨ ਜੋ ਮੰਗ ਰਿਹਾ, ਜੋ ਚਾਹ ਰਿਹਾ, ਉਹ ਕਈ ਵਾਰੀ ਸਾਨੂੰ ਰੱਬ ਦੇ ਪਿਆਰਿਆਂ ਕੋਲੋਂ ਨਹੀਂ ਮਿਲਦਾ, ਉਹ ਸਾਨੂੰ ਗੁਰੂ ਨਾਲੋਂ ਟੁੱਟਿਆਂ ਹੋਇਆਂ ਦੇ ਕੋਲੋਂ ਜਾ ਕੇ ਮਿਲਦਾ। ਇਸ ਕਰਕੇ ਸਾਡਾ ਮਨ ਵੀ ਉਹਨਾਂ ਕੋਲੇ ਜਾ ਕੇ ਲੱਗਦਾ, ਉਹਨਾਂ ਕੋਲੇ ਜਾ ਕੇ ਟਿਕਦਾ ਜਿਹੜੇ ਗੁਰੂ ਨਾਲੋਂ ਟੁੱਟੇ ਹੋਏ ਆ। ਵਿਰਲੇ ਨੇ, ਹੈਨ ਵਿਰਲੇ ਨਾਹੀ ਘਣੇ, ਜਿਹੜੇ ਰੱਬ ਦੇ ਨਾਲ ਪਿਆਰ ਕਰਨ ਵਾਲਿਆਂ ਕੋਲੇ ਜਾ ਕੇ ਬੈਠਦੇ ਨੇ। ਉਹ ਹੈਗੇ ਜ਼ਰੂਰ ਨੇ, ਉਹ ਤੁਹਾਡੇ ਵਰਗੇ ਵਿਰਲੇ ਨੇ। ਆਖੋ ਸਤਨਾਮ। ਹੈਗੇ ਜ਼ਰੂਰ ਨੇ, ਪਰ ਹੈਨ ਵਿਰਲੇ। ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਤਿਨ ਭਉ ਸੰਸਾ ਕਿਆ ਕਰੇ, ਜਿਨ ਸਤਿਗੁਰ ਸਿਰ ਕਰਤਾਰ। ਪਾਤਸ਼ਾਹ ਕਹਿੰਦੇ ਨੇ, ਭਾਈ ਤੈਨੂੰ ਫਿਰ ਸੰਸਾ ਕਾਹਦਾ? ਸੰਸੇ ਦਾ ਭਾਵ ਅਰਥ ਹੁੰਦਾ ਜੇ ਫਿਕਰ, ਚਿੰਤਾ। ਪਾਤਸ਼ਾਹ ਕਹਿੰਦੇ, ਭਾਈ ਤੈਨੂੰ ਕਾਹਦਾ ਫਿਕਰ, ਤੈਨੂੰ ਕਾਹਦੀ ਚਿੰਤਾ? ਕਿਉਂਕਿ ਤੇਰੇ ਤੇ ਸਿਰ ਤੇ ਪਰਮੇਸ਼ਰ ਕਰਤਾਰ ਦਾ ਹੱਥ ਹੈ। ਜਿਹੜਾ ਗੁਰਮੁਖ ਬਣ ਗਿਆ, ਗੁਰੂ ਵਾਲਾ ਬਣ ਗਿਆ, ਉਹਨੂੰ ਕਾਹਦੀ ਸੰਸ, ਕਾਹਦਾ ਫਿਕਰ, ਕਾਹਦੀ ਚਿੰਤਾ? ਤਿਨ ਭਉ, ਭਉ ਮੀਨਜ਼ ਡਰ। ਕਹਿੰਦੇ ਉਹਨੂੰ ਕਾਹਦਾ ਡਰ?
ਕਾਹਦਾ ਫਿਕਰ, ਕਾਹਦੀ ਚਿੰਤਾ, ਜਿਹਦੇ ਸਿਰ ਤੇ ਉਸ ਕਰਤਾਰ ਦਾ ਹੱਥ ਹੋਵੇ। ਆਖੋ ਸਤਿਨਾਮ। ਉਸ ਵਾਹਿਗੁਰੂ ਦਾ ਹੱਥ ਹੋਵੇ। ਜਿਸ ਕੇ ਸਿਰ ਊਪਰ ਤੂੰ ਸੁਆਮੀ, ਸੋ ਦੁੱਖ ਕੈਸਾ ਆਵੈ। ਜਿਹਦੇ ਸਿਰ ਤੇ ਉਸ ਪਰਮੇਸ਼ਰ ਦਾ ਹੱਥ ਹੋਵੇ, ਉਹਨੂੰ ਕਿਸੇ ਤਰ੍ਹਾਂ ਦੀ ਕੋਈ ਚਿੰਤਾ ਨਹੀਂ ਕਰਨੀ ਚਾਹੀਦੀ, ਕੋਈ ਫਿਕਰ ਨਹੀਂ, ਕੋਈ ਝੋਰਾ ਨਹੀਂ, ਕੋਈ ਗਮ ਨਹੀਂ, ਜਿਹਦੇ ਸਿਰ ਤੇ ਪਰਮੇਸ਼ਰ ਦਾ ਹੱਥ ਹੋਵੇ। ਫਿਰ ਪਾਤਸ਼ਾਹ ਕਹਿੰਦੇ ਨੇ, ਭਾਈ ਧੁਰ ਤਿਨ ਕੀ ਪੈਜ ਰੱਖਦਾ, ਆਪੇ ਰਖਣਹਾਰ। ਕਹਿੰਦੇ ਭਾਈ ਫਿਰ ਰੱਬ ਦੇ ਪਿਆਰਿਆਂ ਦੀ ਉਹ ਆਪ ਪੈਜ ਰੱਖਦਾ। ਆਪਾਂ ਪੈਜ ਮੀਨਜ਼ ਸਮਝਦੇ ਆ ਨਾ ਗੁਰਮੁਖ ਪਿਆਰੇ, ਪੈਜ ਮੀਨਜ਼ ਇੱਜ਼ਤ, ਲੱਜ। ਜਿਹੜੇ ਰੱਬ ਦੇ ਪਿਆਰੇ ਨੇ, ਫਿਰ ਉਹਨਾਂ ਦੀ ਇੱਜ਼ਤ, ਉਹਨਾਂ ਦੀ ਲੱਜ, ਉਹਨਾਂ ਦੀ ਪੈਜ ਉਹ ਆਪ ਰੱਖਦਾ ਪਰਮੇਸ਼ਰ। ਆਪ ਪਰਦੇ ਕੱਜ ਲੈਂਦਾ, ਆਪ ਕਿਰਪਾ ਕਰਦਾ, ਆਪ ਰਹਿਮਤ ਕਰਦਾ। ਧੁਰ ਤਿਨ ਕੀ ਪੈਜ ਰੱਖਦਾ, ਆਪੇ ਰਖਣਹਾਰ, ਮਿਲ ਪ੍ਰੀਤਮ ਸੁਖ ਪਾਇਆ। ਪਾਤਸ਼ਾਹ ਕਹਿੰਦੇ, ਭਾਈ ਸੰਸਾ ਨਹੀਂ, ਫਿਕਰ ਨਹੀਂ, ਚਿੰਤਾ ਨਹੀਂ, ਪਰ ਉਹਦੇ ਤੋਂ ਪਹਿਲਾਂ ਤੈਨੂੰ ਇੱਕ ਕੰਮ ਕਰਨਾ ਪੈਣਾ। ਕਿਹੜਾ? ਮਿਲ ਪ੍ਰੀਤਮ। ਪ੍ਰੀਤਮ ਭਾਵ ਪਤੀ ਪਰਮੇਸ਼ਰ, ਵਾਹਿਗੁਰੂ ਅਕਾਲ ਪੁਰਖ। ਕਹਿੰਦੇ ਆਪਣੇ ਮਾਲਕ ਨਾਲ ਮਿਲਣਾ ਪੈਣਾ ਤੈਨੂੰ, ਆਪਣੇ ਪਤੀ ਨਾਲ ਮਿਲਾਪ ਹੋਣਾ ਚਾਹੀਦਾ ਤੇਰਾ, ਫੇਰ ਹੀ ਸੁੱਖ ਮਿਲਣਾ, ਫੇਰ ਹੀ ਆਨੰਦ, ਫੇਰ ਹੀ ਸਵਾਦ, ਫੇਰ ਹੀ ਮਜ਼ਾ। ਕਹਿੰਦੇ ਭਾਈ ਆਪਣੇ ਪ੍ਰੀਤਮ ਨਾਲ ਮਿਲਣਾ ਪੈਣਾ ਹੈ, ਆਪਣੇ ਵਾਹਿਗੁਰੂ ਨਾਲ ਮਿਲਣਾ ਪੈਣਾ। ਮਿਲ ਪ੍ਰੀਤਮ ਸੁਖ ਪਾਇਆ, ਤਾਂ ਸੁੱਖਾਂ ਦੀ ਪ੍ਰਾਪਤੀ ਹੋਣੀ ਆ ਜਦੋਂ ਆਪਣੇ ਮਾਲਕ ਨਾਲ ਮਿਲ ਜਾਵੇਂਗਾ। ਆਖੋ ਸਤਿਨਾਮ। ਮਿਲਣਾ ਗੁਰਮੁਖ ਪਿਆਰਿਓ, ਆਹ ਨਹੀਂ ਜੇ ਹੁੰਦਾ ਮਿਲਣਾ ਵੀ ਮਿਲੇ ਆ ਤੇ ਆਸੇ-ਪਾਸੇ ਪਰਕਰਮਾ ਕੀਤੀਆਂ, ਦੇਗ ਲਈ, ਪ੍ਰਸ਼ਾਦਾ ਛਕਿਆ ਤੇ ਘਰ ਨੂੰ ਚਲੇ ਗਏ।
ਜੇ ਚਾਹ ਦਾ ਲੰਗਰ ਤਿਆਰ, ਉਹ ਛਕ ਲਿਆ, ਜੇ ਪਕੌੜੇ ਬਣੇ ਨੇ ਉਹ ਛਕ ਲਏ, ਜੇ ਗੁਲਾਬ ਜਾਮੁਨ ਉਹ ਵੀ ਛਕ, ਲੰਗਰ ਛਕਣ ਤੱਕ ਸੀਮਤ ਰਹਿ ਗਏ। ਇਹ ਮਿਲਣਾ ਨਹੀਂ ਜੇ ਗੁਰਮੁਖ ਪਿਆਰਿਓ। ਮਿਲਣਾ ਕੀ ਹੈ? ਵਿਚਾਰਾਂ। ਧਿਆਨ ਦੇਣਾ ਮੇਰੀਓ ਭੈਣੋ, ਮੇਰੇ ਤੋਂ ਵੱਡੀ ਉਮਰ ਦੀਆਂ ਮਾਤਾਵਾਂ ਬੈਠੀਆਂ ਨੇ। ਦੋਨੇ ਜੀ ਆਪਸ ਵਿੱਚ ਮਿਲਾਪ ਜਦੋਂ ਹੁੰਦਾ ਨਾ ਗੁਰਮੁਖ ਪਿਆਰਿਓ, ਤੇ ਸਰੀਰਾਂ ਦਾ ਮਿਲਨ ਨਹੀਂ ਹੈ। ਜੇ ਉਹ ਦੋਨੋਂ ਇੱਕ ਦੂਜੇ ਦੀ ਭਾਵਨਾ ਨੂੰ ਨਹੀਂ ਸਮਝਦੇ ਤਾਂ, ਜਿੰਨਾ ਚਿਰ ਤੱਕ ਇੱਕ ਦੂਜੇ ਦੀ ਭਾਵਨਾ ਨੂੰ ਨਹੀਂ ਸਮਝਦੇ, ਇੱਕ ਦੂਜੇ ਨੂੰ ਸਮਝਦੇ ਨਹੀਂ, ਓਨਾ ਚਿਰ ਤੱਕ ਜ਼ਿੰਦਗੀ ਦਾ ਆਨੰਦ, ਓਨਾ ਚਿਰ ਤੱਕ ਸੁੱਖਾਂ ਦੀ ਪ੍ਰਾਪਤੀ ਨਹੀਂ ਹੋ ਸਕਦੀ। ਇਸੇ ਤਰ੍ਹਾਂ ਉਦਾਹਰਨਾਂ ਪਾਤਸ਼ਾਹ ਨੇ ਭਾਵੇਂ ਸਾਨੂੰ ਦੁਨਿਆਵੀ ਜੀਵਨ ਦੀਆਂ ਦਿੱਤੀਆਂ ਨੇ, ਪਰ ਮਿਲਣਾ ਕਿਹਨੂੰ ਹੈ? ਪਤੀ ਪਰਮੇਸ਼ਰ ਨੂੰ। ਜਿੰਨਾ ਚਿਰ ਤੱਕ ਸਾਡੀ ਵਿਚਾਰਧਾਰਾ ਨਹੀਂ ਗੁਰੂ ਨਾਲ ਮਿਲਦੀ, ਵਿਚਾਰਧਾਰਾ ਨਹੀਂ ਮਿਲਦੀ, ਅਸੀਂ ਬਾਣੀ ਨੂੰ ਸਮਝਦੇ ਨਹੀਂ, ਆਪਣੇ ਪ੍ਰੀਤਮ ਨੂੰ ਨਹੀਂ ਸਮਝਦੇ, ਆਪਣੇ ਪਤੀ ਨੂੰ ਨਹੀਂ ਸਮਝਦੇ, ਓਨਾ ਚਿਰ ਤੱਕ ਸਾਨੂੰ ਸੁੱਖਾਂ ਦੀ ਪ੍ਰਾਪਤੀ ਨਹੀਂ ਹੋ ਸਕਦੀ। ਆਖੋ ਸਤਨਾਮ। ਸਮਝਣ ਵਾਸਤੇ ਉਦਾਹਰਨ ਦੁਨਿਆਵੀ ਦੇਣੀ ਪੈਂਦੀ ਹੈ ਗੁਰਮੁਖ ਪਿਆਰਿਓ, ਸਮਝਣ ਵਾਸਤੇ ਕਿ ਆਪਣੇ ਆਪ ਜੇ ਜ਼ਿੰਦਗੀ ਦਾ ਸੁੱਖ ਲੈਣਾ ਚਾਹੁੰਦਾ, ਜ਼ਿੰਦਗੀ ਦਾ ਆਨੰਦ, ਫਿਰ ਤੈਨੂੰ ਅੰਦਰੋਂ ਸਮਝਣਾ ਪੈਣਾ, ਗੁਰਬਾਣੀ ਨੂੰ ਸਮਝਣਾ ਪੈਣਾ, ਗੁਰੂ ਸ਼ਬਦ ਨੂੰ ਸਮਝਣਾ ਪੈਣਾ। ਤੇਰੀ ਵਿਚਾਰ ਗੁਰੂ ਨਾਲ ਮੇਲ ਖਾਂਦੀ ਹੋਵੇ, ਗੁਰੂ ਨਾਲ ਮੇਲ, ਫਿਰ ਸੁੱਖਾਂ ਦੀ ਪ੍ਰਾਪਤੀ ਹੋਣੀ ਹੈ। ਫਿਰ ਪਾਤਸ਼ਾਹ ਕਹਿੰਦੇ, ਮਿਲ ਪ੍ਰੀਤਮ ਸੁਖ ਪਾਇਆ। ਮਿਲ ਕੇ ਪ੍ਰਭੂ ਨਾਲ, ਪਰਮੇਸ਼ਰ ਨਾਲ, ਪ੍ਰੀਤਮ ਨਾਲ। ਅਗਲੀ ਪੰਕਤੀ ਵਿੱਚ ਦੱਸ ਦਿੱਤਾ ਪਾਤਸ਼ਾਹ ਨੇ ਕਿਵੇਂ ਮਿਲਣਾ ਫਿਰ। ਮਿਲ ਪ੍ਰੀਤਮ ਸੁਖ ਪਾਇਆ। ਸੁਣਿਓ, ਸੱਚੇ ਸ਼ਬਦ ਵਿਚਾਰ। ਕਲੀਅਰ ਕਰ ਦਿੱਤਾ ਨਾ, ਫਾਈਨਲ। ਸੱਚਾ ਸ਼ਬਦ ਵਿਚਾਰ, ਸ਼ਬਦ ਦੀ ਵਿਚਾਰ। ਆਪਾਂ ਗੁਰੂ ਬਾਣੀ, ਗੁਰੂ ਸ਼ਬਦ ਦੀ ਵਿਚਾਰ ਹੀ ਕਰ ਰਹੇ ਹਾਂ ਨਾ, ਤੇ ਵਿਚਾਰ ਨੂੰ ਸਮਝਣਾ। ਜਿੰਨਾ ਚਿਰ ਤੱਕ ਅਸੀਂ ਗੁਰੂ ਸ਼ਬਦ ਵਿਚਾਰ ਨੂੰ ਸਮਝਦੇ ਨਹੀਂ, ਸਮਝ ਕੇ ਆਪਣੇ ਜੀਵਨ ਦਾ ਆਧਾਰ ਨਹੀਂ ਬਣਾਉਂਦੇ, ਓਨਾ ਚਿਰ ਤੱਕ ਗੁਰਮੁਖ ਪਿਆਰਿਓ ਸੁੱਖਾਂ ਦੀ ਪ੍ਰਾਪਤੀ ਨਹੀਂ ਹੋ ਸਕਦੀ। ਆਖੋ ਸਤਨਾਮ।
ਓਨਾ ਚਿਰ ਤੱਕ ਸੁੱਖ ਨਹੀਂ ਜੇ ਮਿਲਣੇ। ਜਿੰਨਾ ਚਿਰ ਤੱਕ ਪ੍ਰੀਤਮ ਨੂੰ ਨਹੀਂ ਸਮਝਦੇ, ਪਤੀ ਨੂੰ ਨਹੀਂ ਸਮਝਦੇ, ਮਾਲਕ ਨੂੰ ਨਹੀਂ ਸਮਝਦੇ, ਗੁਰ ਸ਼ਬਦ ਵਿਚਾਰ ਨਹੀਂ ਸਮਝਦੇ। ਸਭ ਤੇ ਉੱਤਮ ਬਾਣੀ ਪੜ੍ਹਨੀ ਵੀ ਬੜੀ ਜ਼ਰੂਰੀ ਹੈ, ਬਾਣੀ ਪੜ੍ਹਨੀ ਵੀ ਬਹੁਤ ਜ਼ਰੂਰੀ, ਨਿਤਨੇਮ ਕਰਨਾ ਵੀ ਬਹੁਤ ਜ਼ਰੂਰੀ ਹੈ, ਪਰ ਸ਼ਬਦ ਵਿਚਾਰ ਉਹ ਤੋਂ ਵੀ ਜ਼ਿਆਦਾ ਜ਼ਰੂਰੀ ਹੈ। ਅੱਜ ਤੱਕ ਗੁਰਮੁਖ ਪਿਆਰਿਓ ਅਸੀਂ ਸ਼ਬਦ ਵਿਚਾਰ ਨੂੰ ਤਰਜੀਹ ਨਹੀਂ ਦਿੱਤੀ। ਪਿੰਡਾਂ ਦੇ ਵਿੱਚ 550, 555ਵਾਂ ਸਾਲ ਮਨਾ ਲਿਆ ਸੀ, ਪਰ ਗੁਰਮੁਖ ਪਿਆਰਿਓ ਸਾਨੂੰ ਸਿੱਖਾਂ ਨੂੰ ਨਹੀਂ ਪਤਾ ਗੁਰਬਾਣੀ ਗੁਰੂ ਸ਼ਬਦ ਅੰਦਰ ਕੀ ਕੀ ਕੁਝ ਲਿਖਿਆ ਹੋਇਆ। ਪਤਾ ਸਾਨੂੰ ਕਿਤੇ? ਸਾਨੂੰ ਨਹੀਂ ਪਤਾ ਸਿੱਖਾਂ ਨੂੰ। ਅਸੀਂ ਹੋਰ ਕਿਸੇ ਨੂੰ ਕੀ ਸਮਝਾਉਣਾ ਸੀ, ਹੋਰ ਕਿਸੇ ਨੂੰ ਕੀ ਦੱਸਣਾ ਸੀ, ਕਿਸੇ ਹੋਰ ਧਰਮ ਵਾਲੇ ਬੰਦੇ ਨੂੰ ਕੀ ਦੱਸਣਾ, ਸਾਨੂੰ ਖੁਦ ਨਹੀਂ ਪਤਾ ਗੁਰਬਾਣੀ ਗੁਰ ਸ਼ਬਦ ਵਿਚਾਰ ਕੀ ਹੈ। ਆਖੋ ਸਤਨਾਮ। ਅਸੀਂ ਖੁਦ ਸਮਝਣ ਵਾਸਤੇ ਤਿਆਰ ਨਹੀਂ। ਇੱਕ ਬੇਨਤੀ ਹੋਰ ਸਰਵਣ ਕਰ ਲਿਓ, ਗੁਰਬਾਣੀ ਜੁਗੋ ਜੁਗ ਅਟਲ ਹੈ। ਸਮਾਂ ਭਾਵੇਂ ਕੋਈ ਵੀ ਹੈ, ਯੁੱਗ ਭਾਵੇਂ ਕੋਈ ਵੀ ਹੈ, ਦੁਆਪਰ, ਤ੍ਰੇਤਾ, ਸਤਯੁਗ ਭਾਵੇਂ ਕਲਯੁਗ, ਸਮਾਂ ਕੋਈ ਵੀ ਹੈ, ਗੁਰਬਾਣੀ ਉਸੇ ਸਮੇਂ ਦੀ ਗੱਲ ਕਰਦੀ ਹੈ। ਗੁਰਬਾਣੀ ਜੁਗੋ ਜੁਗ ਅਟਲ ਹੈ। ਜੇ ਕਲਯੁਗ ਦਾ ਸਮਾਂ, ਅੱਜ ਦਾ ਸਮਾਂ, ਅੱਜ ਦੀ ਤਰੀਕ, ਤੇ ਗੁਰਬਾਣੀ ਅੱਜ ਦੀ ਗੱਲ ਹੀ ਕਰਦੀ। ਆਖੋ ਸਤਨਾਮ। ਦੇਖੋ ਆਪਾਂ ਨਾ ਜਦੋਂ ਅੱਜ ਤੋਂ 30 ਕੁ ਸਾਲ ਪਿੱਛੇ ਚਲੇ ਜਾਈਏ ਨਾ, ਤੇ ਇੱਕ ਸ਼ਬਦ ਪੜ੍ਹਦੇ ਹੁੰਦੇ ਸੀਗੇ, ਤੇਰਾ ਚੰਮ ਵੀ ਕਿਸੇ ਨਾ ਕੰਮ ਆਉਣਾ, ਪਸ਼ੂਆਂ ਦੇ ਹੱਡ ਵਿਕਦੇ। ਪੜ੍ਹਦੇ ਹੁੰਦੇ ਸੀ ਨਾ ਜੀ। ਤੇ ਆਪਾਂ ਆਮ ਆਪਣੇ ਵਿੱਚ ਇਹ ਗੱਲ ਹੁੰਦੀ ਸੀ, ਵੇਖ ਲਾ ਬੰਦੇ ਦੀ ਕੋਈ ਚੀਜ਼ ਨਹੀਂ ਕੰਮ ਆਉਂਦੀ ਯਾਰ, ਪਸ਼ੂਆਂ ਦੇ ਹੱਡ ਹੀ ਵਿਕੀ ਜਾਂਦੇ, ਚੰਮ ਵੀ ਵਿਕਦਾ, ਹੱਡ ਵੀ ਵਿਕਦੇ। ਹੱਡੋਂ ਰੋੜਿਆਂ ਦੇ ਵਿੱਚ ਪਸ਼ੂ ਸੁੱਟ ਆਉਣੇ ਤੇ ਹੱਡ ਖਰੀਦ ਕੇ ਲੈ ਜਾਂਦੇ ਸੀ, ਚੰਮ ਵੀ ਵਿਕਦਾ ਸੀ, ਹੱਡ ਵੀ। ਜਿਹਨੂੰ ਅੱਜ ਦੇ ਸਮੇਂ ਦੇ ਨਿਰਭਰ ਕਰ ਲਈਏ, ਅੱਜ ਦੇ ਸਮੇਂ ਨੂੰ, ਤੇ ਅੱਜ ਤੇ ਬੰਦੇ ਦੇ ਭਾਈ ਹੱਡ ਵਿਕਦੇ ਆ, ਬੰਦੇ ਦੀਆਂ ਅੱਖਾਂ ਵਿਕਦੀਆਂ, ਬੰਦੇ ਦੇ ਗੁਰਦੇ ਵਿਕਦੇ, ਬੰਦੇ ਦੀਆਂ ਨਾੜੀਆਂ ਵਿਕਦੀਆਂ, ਵਿਕਦੀਆਂ ਨਹੀਂ? ਜਦੋਂ ਆ ਮੁਲਾਹਜ਼ਾ ਕਰਦੇ ਪੋਸਟਮਾਰਟਮ, ਬੰਦੇ ਦਾ ਕੀ ਕੁਝ ਕੱਢ ਲੈਂਦੇ ਆ, ਗੁਰਦੇ ਤਬਦੀਲ ਬਦਲ ਦਿੰਦੇ ਨੇ, ਗੁਰਦੇ ਕੱਢ ਕੇ ਦੂਜੇ ਬੰਦੇ ਨੂੰ ਪੈ, ਖੂਨ ਬਦਲ ਜਾਂਦਾ, ਸਾਰਾ ਕੁਝ। ਜੇ ਅੱਖਾਂ ਬਦਲ ਜਾਂਦੀਆਂ ਨੇ, ਨਿਗਾਹ ਚੇਂਜ ਹੋ ਜਾਂਦੀ ਹੈ। ਅੱਜ ਦੇ ਫੇਰ ਆਪਾਂ ਕੀ ਕਵਾਂਗੇ, ਗੁਰਬਾਣੀ ਅੱਜ ਦੇ ਸਮੇਂ ਮੁਤਾਬਕ ਢਾਲਣਾ ਪਵੇਗਾ ਨਾ ਗੁਰਮੁਖ ਪਿਆਰਿਓ।
ਤੇ ਗੁਰੂ ਸਾਹਿਬ ਤੇ ਸਾਨੂੰ ਵੇਖੋ, ਬੰਦੇ ਦੀ ਵੀ ਹਰ ਚੀਜ਼ ਕੰਮ ਆਉਂਦੀ ਹੈ, ਹਰ ਚੀਜ਼। ਸਾਇੰਸ ਮੁਤਾਬਕ ਜੇ ਆਪਾਂ ਗੱਲ ਕਰਦੇ ਆ ਨਾ, ਕੁਝ ਸਮਾਂ ਹੁੰਦਾ ਉਹਦੇ ਮੁਤਾਬਕ ਬੰਦੇ ਦੀਆਂ ਅੱਖਾਂ ਵੀ ਕੰਮ ਆਉਂਦੀਆਂ ਨੇ, ਗੁਰਦੇ ਵੀ ਕੰਮ ਆਉਂਦੇ ਨੇ, ਹਰ ਚੀਜ਼ ਬੰਦੇ ਦੀ ਕੰਮ ਆਉਂਦੀ ਹੈ। ਤੇ ਮੈਂ ਬੇਨਤੀ ਜਿਹੜੀ ਕਰਨੀ ਚਾਹੁੰਦਾ ਸੀ, ਗੁਰਬਾਣੀ ਜੁਗੋ ਜੁਗ ਅਟੱਲ ਹੈ। ਅੱਜ ਦੇ ਸਮੇਂ ਮੁਤਾਬਕ ਗੁਰਬਾਣੀ ਨੂੰ ਸਮਝਣਾ ਪਵੇਗਾ। ਅੱਜ ਦੇ ਸਮੇਂ ਮੁਤਾਬਕ ਗੁਰਬਾਣੀ ਨੂੰ ਸਮਝਣਾ ਪਵੇਗਾ, ਝਾਤੀ ਮਾਰਨੀ ਪਵੇਗੀ। ਤੇ ਮੇਰੇ ਪਾਤਸ਼ਾਹ ਜੀ ਕੀ ਫਰਮਾਨ ਕਰਦੇ ਨੇ, ਸਾਨੂੰ ਕੀ ਸਮਝਾਉਂਦੇ ਨੇ? ਕਹਿੰਦੇ ਭਾਈ ਆਪਣੇ ਪ੍ਰੀਤਮ, ਆਪਣੇ ਪਤੀ, ਆਪਣੇ ਮਾਲਕ ਨੂੰ ਮਿਲਣਾ ਕਰ, ਤਾਂ ਸੁੱਖਾਂ ਦੀ ਪ੍ਰਾਪਤੀ ਹੋ ਸਕਦੀ ਹੈ। ਸੱਚੇ ਸ਼ਬਦ ਵਿਚਾਰ, ਗੁਰੂ ਸ਼ਬਦ ਦੀ ਵਿਚਾਰ ਕਰਨੀ ਜ਼ਰੂਰੀ ਹੈ। ਆਖੋ ਸਤਨਾਮ। ਫਿਰ ਨਾਨਕ ਸੁਖ ਦਾਤਾ ਸੇਵੀਐ, ਆਪੇ ਪਰਖਣਹਾਰ। ਪੌੜੀ। ਪਾਤਸ਼ਾਹ ਕਹਿੰਦੇ ਭਾਈ ਸੁਖ ਦਾਤਾ, ਨਾਨਕ ਸੁਖ ਦਾਤਾ ਸੇਵੀਐ। ਸੇਵੀਐ ਦਾ ਭਾਵ ਅਰਥ ਕੀ ਹੁੰਦਾ ਜੀ? ਸੇਵਾ ਕਰਨੀ, ਯਾਦ ਕਰਨਾ, ਫੀਡ ਕਰਨਾ, ਰਿਪੀਟ ਕਰਨਾ। ਸੁੱਖਾਂ ਦੇ ਦਾਤੇ ਨੂੰ, ਸੁੱਖਾਂ ਦੇ ਦਾਤੇ ਨੂੰ, ਜੇ ਸੁੱਖਾਂ ਦੇ ਦਾਤੇ ਨੂੰ ਯਾਦ ਕਰੇਗਾ, ਤੇਰੇ ਜੀਵਨ 'ਚ ਵੀ ਸੁੱਖ ਆ ਜਾਵੇਗਾ। ਆਖੋ ਸਤਨਾਮ। ਇੱਕ ਗੱਲ ਧਿਆਨ ਵਿੱਚ ਰੱਖਿਓ ਗੁਰਮੁਖ ਪਿਆਰਿਓ, ਜਿਹੜੀ ਚੀਜ਼ ਸਾਡੇ ਦਿਮਾਗ ਵਿੱਚ ਬੈਠ ਜਾਵੇ ਨਾ, ਸਾਡਾ ਸਰੀਰ ਉਹਨੂੰ ਗ੍ਰਹਿਣ ਕਰਦਾ ਜੀ। ਸਾਡੇ ਦਿਮਾਗ ਅੰਦਰ ਜਿਹੜੀ ਚੀਜ਼ ਵਾਰ-ਵਾਰ ਰਿਪੀਟ ਹੋਣੀ ਸ਼ੁਰੂ ਹੋ ਜਾਵੇ, ਸਾਡਾ ਸਰੀਰ ਵੀ ਉਹਨੂੰ ਅਪਣਾ ਲੈਂਦਾ। ਸੁਣਿਓ, ਕੋਈ ਸਮਾਂ ਸੀ ਨਾ ਥੋੜਾ ਜਿਹਾ ਹੋਰ ਪਿੱਛੇ, ਤੇ ਪੁਰਾਣੇ ਬਜ਼ੁਰਗ ਕੀ ਕਹਿੰਦੇ ਹੁੰਦੇ ਸੀ, ਕੋਈ ਇਦਾਂ ਦੀਆਂ ਖਤਰਨਾਕ ਬਿਮਾਰੀਆਂ ਹੋਣੀਆਂ ਤੇ ਕਹਿਣਾ, ਪੁੱਤ ਉਹਦਾ ਨਾਂ ਨਹੀਂ ਲੈਣਾ, ਜਿਵੇਂ ਕੈਂਸਰ ਜਾਂ ਕੁਝ ਹੋਰ ਬਿਮਾਰੀਆਂ, ਪੁਰਾਣੇ ਬਜ਼ੁਰਗ ਉਹਦਾ ਨਾਮ ਨਹੀਂ ਸੀ ਲੈਂਦੇ ਹੁੰਦੇ, ਕਹਿੰਦੇ ਇਹਦਾ ਬਿਮਾਰੀ ਦਾ ਨਾਮ ਨਹੀਂ ਲੈਣਾ। ਕਿਉਂ ਨਹੀਂ ਲੈਣਾ ਭਲਾ? ਪ੍ਰੋਫੈਸਰ ਸਾਹਿਬ ਸਿੰਘ ਨੂੰ ਮੈਂ ਪੜ੍ਹਿਆ, ਉਹ ਕਹਿੰਦੇ ਬੰਦਾ ਜਦੋਂ ਇੱਕ ਚੀਜ਼ ਬਾਰੇ ਸੋਚਣਾ ਸ਼ੁਰੂ ਕਰ ਦੇਵੇ, ਕੁਦਰਤੀ ਗੱਲ ਹੈ, ਉਹਦੇ ਅੰਦਰ ਉਹਦੇ ਲੱਛਣ ਪੈਦਾ ਹੋਣੇ ਸ਼ੁਰੂ ਹੋ ਜਾਂਦੇ ਨੇ। ਜਿਹੜੀ ਬਿਮਾਰੀ ਬਾਰੇ ਬੰਦਾ ਸੋਚਦਾ ਰਵੇ, ਸੋਚਦਾ ਰਵੇ, ਕੁਦਰਤੀ ਉਹਨੂੰ ਉਹ ਬਿਮਾਰੀ ਲੱਗ ਜਾਂਦੀ ਹੈ। ਪ੍ਰੋਫੈਸਰ ਸਾਹਿਬ ਸਿੰਘ ਨੇ ਲਿਖਿਆ ਇਦਾਂ।
ਐਟੋਮੈਟਿਕ ਉਹਦੇ ਉਸ ਬਿਮਾਰੀ ਦੇ ਲੱਛਣ ਉਹਦੇ ਅੰਦਰ ਪੈਦਾ ਹੋ ਜਾਂਦੇ ਨੇ। ਬੁਖਾਰ ਵਾਲਾ ਬੰਦਾ ਲਾਗੇ ਆਣ ਕੇ ਬੈਠ ਜੇ, ਗੱਲਾਂ ਕਰਨ ਲੱਗ ਜੇ, ਆਪਣੇ ਆਪ ਨੂੰ ਮਹਿਸੂਸ ਹੋਣ ਲੱਗ ਪੈਂਦਾ ਖਰੇ ਮੈਨੂੰ ਵੀ ਹੋ ਗਿਆ। ਬਿਮਾਰ ਬੰਦੇ ਕੋਲੇ ਜਾ ਕੇ ਬੈਠ ਜਾਵੋ, ਬਹਿੰਦੇ ਰਹੋ, ਹਰ ਵਕਤ ਆਪਣੇ ਆਪ ਨੂੰ ਮਹਿਸੂਸ ਕਰਨ ਲੱਗ ਜਾਓਗੇ। ਤਾਂ ਇੱਕ ਦੋ ਬਿਮਾਰੀਆਂ ਹੋਰ, ਜਿਵੇਂ ਚੇਚਕ ਦੀ ਬਿਮਾਰੀ, ਖਤਰਨਾਕ ਬਿਮਾਰੀ ਹੁੰਦੀ ਸੀ ਚੇਚਕ ਦੀ ਬਿਮਾਰੀ। ਉਹ ਬਿਮਾਰੀ ਤੋਂ ਵੀ ਲੋਕ ਕੰਨੀ ਕਤਰਾਉਂਦੇ ਹੁੰਦੇ ਸੀ। ਹੁਣ ਤੇ ਇਹਦੇ ਇਲਾਜ ਹੋ ਗਏ ਨੇ ਗੁਰਮੁਖ ਪਿਆਰਿਓ। ਹੁਣ ਉਦੋਂ ਇਲਾਜ ਨਹੀਂ ਸੀ ਹੁੰਦੇ, ਲੋਕ ਪਾਸਾ ਵੱਟ ਜਾਂਦੇ ਸੀ, ਦੂਰ ਰਹਿਣਾ ਸ਼ੁਰੂ ਕਰਦੇ ਸੀ ਵੀ ਇਹ ਬਿਮਾਰੀ ਕਿਤੇ ਮੈਨੂੰ ਵੀ ਨਾ ਲੱਗ ਜਾਵੇ। ਭਾਵ ਜਿਹੜੀ ਬਿਮਾਰੀ ਬਾਰੇ ਤੁਸੀਂ ਸੋਚਣਾ ਸ਼ੁਰੂ ਕਰ ਦੋਗੇ, ਉਹਦੇ ਲੱਛਣ ਅੰਦਰ ਪੈਦਾ ਹੋਣੇ ਸ਼ੁਰੂ ਹੋ ਜਾਂਦੇ ਨੇ। ਫਿਰ ਉਹਨੇ ਦੂਜੀ ਗੱਲ ਹੋਰ ਲਿਖੀ, ਕਹਿੰਦਾ ਫਿਰ ਡਾਕਟਰ ਬੈਠਾ ਤੇ ਡਾਕਟਰ ਕੋਲੇ ਤੇ ਬਹੁਤ ਮਰੀਜ਼ ਆਉਂਦੇ ਨੇ, ਕਹਿੰਦਾ ਬਿਮਾਰ ਹੀ ਆਉਂਦੇ ਨੇ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ, ਤੇ ਡਾਕਟਰ ਕਿਉਂ ਨਹੀਂ ਬਿਮਾਰ ਹੁੰਦਾ? ਦੂਜੀ ਗੱਲ ਤੁਸੀਂ ਵੀ ਸਵਾਲ ਕੋਈ ਵੀ ਕਰ ਸਕਦਾ ਨਾ ਵੀ ਡਾਕਟਰ ਤੇ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਉਹਦੇ ਕੋਲੇ ਆਉਂਦੇ ਹੀ ਬਿਮਾਰ ਨੇ, ਉਹ ਕਿਉਂ ਨਹੀਂ ਬਿਮਾਰ ਹੁੰਦਾ? ਉਹਨੇ ਫਿਰ ਬੜਾ ਵਧੀਆ ਲਿਖਿਆ, ਉਹ ਕਹਿੰਦਾ ਡਾਕਟਰ ਮਰੀਜ਼ ਦਾ ਦੁੱਖ ਸੁਣ ਕੇ ਆਪਣੇ ਦਿਮਾਗ ਨੂੰ ਉਹਦੇ ਇਲਾਜ ਬਾਰੇ ਸੋਚਣਾ ਸ਼ੁਰੂ ਕਰ ਦਿੰਦਾ ਵੀ ਇਹਦੇ ਬਿਮਾਰੀ ਤੇ ਕਿਹੜੀ ਦਵਾਈ ਮੈਂ ਦਵਾਂ ਜਿਹਦੇ ਕਾਰਨ ਇਹਦਾ ਦੁੱਖ ਦੂਰ ਹੋ ਜਾਵੇ। ਆਖੋ ਸਤਨਾਮ। ਉਹਨੂੰ ਦੁੱਖ ਤਾਂ ਨਹੀਂ ਲੱਗਦਾ। ਧਿਆਨ ਦੇਣਾ, ਬੜੀਆਂ ਡੂੰਘੀਆਂ ਗੱਲਾਂ ਨੇ ਗੁਰਮੁਖ ਪਿਆਰਿਓ। ਸੋ ਇਸ ਕਰਕੇ ਅਸੀਂ ਸੁੱਖ ਦਾਤਾ, ਸੁੱਖ ਦੇਣ ਵਾਲਾ ਮਾਲਕ ਜਿਹੜਾ ਪਰਮੇਸ਼ਰ ਹੈ, ਉਹਨੂੰ ਯਾਦ ਕਰਾਂਗੇ ਹਰ ਵਕਤ ਤੇ ਸਾਡੇ ਜੀਵਨ ਵਿੱਚ ਸੁੱਖ ਆ ਜਾਵੇਗਾ, ਸਾਡੇ ਜੀਵਨ ਵਿੱਚ ਆਨੰਦ ਆ ਜਾਵੇਗਾ, ਸੁੱਖਾਂ ਦੀ ਪ੍ਰਾਪਤੀ ਹੋ ਜਾਵੇਗੀ ਜਦੋਂ ਅਸੀਂ ਸੁੱਖ ਦਾਤੇ ਪਰਮੇਸ਼ਰ ਨੂੰ ਯਾਦ ਕਰਾਂਗੇ। ਆਖੋ ਸਤਨਾਮ। ਕਈ ਵਾਰੀ ਸ਼ਾਮਾਂ ਨੂੰ ਨਾ ਆ ਸਾਡੇ ਗੁੜੀਆ ਮੋਬਾਈਲ ਦੇ ਉੱਪਰ ਆ ਭੂਤਾਂ ਪ੍ਰੇਤਾਂ ਦੇ ਨਾਟਕ ਜੇ ਵੇਖ ਕੇ ਨਿਆਣੇ ਤੇ ਰਾਤ ਨੂੰ ਫਿਰ ਡਰਦੇ ਨੇ, ਹਨਾ। ਤੁਸੀਂ ਰਾਤ ਨੂੰ ਜੋ ਵੇਖ ਕੇ ਸੌਵੋਗੇ, ਕੁਦਰਤੀ ਤੁਹਾਡੇ ਦਿਮਾਗ ਅੰਦਰ ਉਹ ਚੀਜ਼ ਫਿੱਟ ਹੋ ਜਾਂਦੀ ਆ, ਉਸੇ ਤਰ੍ਹਾਂ ਦੇ ਤੁਹਾਨੂੰ ਸੁਪਨੇ ਆਉਣੇ ਸ਼ੁਰੂ ਹੋ ਜਾਂਦੇ ਨੇ, ਬੰਦਾ ਡਰਨਾ ਸ਼ੁਰੂ ਹੋ ਜਾਂਦਾ। ਦੇਖੋ, ਤੇ ਜੇ ਅਸੀਂ ਸਤਿਗੁਰਾਂ ਦੀ ਬਾਣੀ ਪੜ੍ਹ ਕੇ ਸੋਈਏ, ਆਨੰਦ ਅਰਦਾਸ ਬੇਨਤੀ ਕਰਕੇ ਸੋਈਏ, ਸੁੱਖ ਦਾਤੇ, ਸੁੱਖ ਦੇਣ ਵਾਲੇ ਮਾਲਕ ਨੂੰ ਯਾਦ ਕਰਕੇ ਸੋਵਾਂਗੇ, ਫਿਰ ਸਾਨੂੰ ਪਰਮੇਸ਼ਰ ਅਕਾਲ ਪੁਰਖ ਉਹਦੇ ਘਰੋਂ ਸੁੱਖਾਂ ਦੀ ਪ੍ਰਾਪਤੀ ਹੋਵੇਗੀ। ਆਖੋ ਸਤਨਾਮ, ਆਨੰਦ ਦੀ ਪ੍ਰਾਪਤੀ ਹੋਵੇਗੀ। ਤਾਂ ਹੀ ਸਾਡਾ ਕਾਨੂੰਨ ਮਰਿਆਦਾ, ਜਦੋਂ ਸਿੱਖ ਸੌਵੇਂ, ਸੌਣ ਤੋਂ ਪਹਿਲਾਂ 16 ਸਾਹਿਬ ਦਾ ਜਾਪ ਕਰੇ, ਜਾਪ ਕਰਨ ਤੋਂ ਬਾਅਦ ਛੋਟੀ ਭਾਵੇਂ ਅਰਦਾਸ ਕਰ ਲੇ। ਅਰਦਾਸ ਛੋਟੀ ਤੋਂ ਛੋਟੀ ਵੀ ਹੈ ਤੇ ਵੱਡੀ ਜਿਹੜੀ ਆਪਾਂ ਜਿਹੜੀ ਗੁਰਦੁਆਰਾ ਸਾਹਿਬ ਕਰਦੇ ਆ ਨਾ, ਇਹ ਸਾਡੀ ਸ਼੍ਰੋਮਣੀ ਅਰਦਾਸ ਹੈ। ਅਰਦਾਸ ਜਿਹੜੀ, ਅਰਦਾਸ ਦਾ ਭਾਵ ਹੁੰਦਾ ਬੇਨਤੀ, ਔਰ ਉਹ ਬੇਨਤੀ ਅੱਖਰਾਂ ਦੀ ਮੁਥਾਜ ਨਹੀਂ ਹੁੰਦੀ। ਸੁਣੋ ਗੱਲ, ਜਿਹੜੀ ਬੇਨਤੀ ਹੁੰਦੀ ਹੈ ਨਾ, ਅੱਖਰਾਂ ਦੀ ਮੁਥਾਜ ਨਹੀਂ ਹੈ। ਤੁਸੀਂ ਬੇਨਤੀ ਕਿਸੇ ਵੀ ਲਫ਼ਜ਼ ਵਿੱਚ ਕਰ ਸਕਦੇ, ਆਪਣੇ ਬਾਪੂ ਨਾਲ ਗੱਲਾਂ ਕਰਨੀਆਂ, ਆਪਣੇ ਬਾਪੂ ਕੋਲੋਂ ਮੰਗਣਾ, ਆਪਣੇ ਪਿਓ ਕੋਲੋਂ ਮੰਗਣਾ, ਗਿਣੇ ਮਿੱਥੇ ਸ਼ਬਦ ਥੋੜ੍ਹੀ ਹੁੰਦੇ ਬਾਪੂ ਕੋਲੋਂ ਮੰਗਣ ਲੱਗਿਆਂ। ਤੁਸੀਂ ਕਿਸੇ ਵੀ ਸ਼ਬਦਾਂ ਵਿੱਚ ਬਾਪੂ ਨੂੰ ਜਾ ਕੇ ਕਹਿ ਸਕਦੇ, ਬਾਪੂ ਆਹ ਚੀਜ਼ ਦੀ ਮੈਨੂੰ ਲੋੜ ਆ ਤੇ ਦੇ। ਉਹ ਲਫ਼ਜ਼ ਲਿਖੇ ਨਹੀਂ ਹੁੰਦੇ ਗੁਰਮੁਖ ਪਿਆਰਿਓ। ਇਹ ਜਿਹੜੀ ਆਪਾਂ ਗੁਰਦੁਆਰਾ ਸਾਹਿਬ ਅਰਦਾਸ ਕਰਦੇ ਆ, ਇਹ ਸ਼੍ਰੋਮਣੀ ਅਰਦਾਸ ਆ, ਇਹ ਸ਼੍ਰੋਮਣੀ ਅਰਦਾਸ ਆ। ਤੁਸੀਂ ਬਾਪੂ ਕੋਲੇ ਆਣ ਕੇ ਕਿਸੇ ਵੀ ਅੱਖਰਾਂ ਵਿੱਚ ਅਰਦਾਸ ਕਰ ਸਕਦੇ ਆ। ਘਰੇ 16 ਸਾਹਿਬ ਦਾ ਪਾਠ ਕਰੋ, ਅਰਦਾਸ ਬੇਨਤੀ ਕਰੋ, ਮਾਲਕਾ ਰਾਤ ਦਿਨ ਸੁੱਖ ਸੁੱਖਾਂ ਦਾ ਬਤੀਤ ਹੋਇਆ, ਰਾਤ ਆਈ ਆ, ਕਿਰਪਾ ਕਰਨੀ ਸੱਚੇ ਪਾਤਸ਼ਾਹ ਸੁੱਖਾਂ ਦੀ ਬਤੀਤ ਹੋਵੇ। ਆਖੋ ਸਤਨਾਮ। ਆ ਅਰਦਾਸ ਹੈ, ਛੋਟੀ ਤੋਂ ਛੋਟੀ ਅਰਦਾਸ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਕਿਰਪਾ ਕਰ ਦਿਓ। ਇਹ ਵੀ ਅਰਦਾਸ ਬੇਨਤੀ ਹੈ। ਜੇ ਦਸਾਂ ਗੁਰੂਆਂ ਦੇ ਨਾਮ ਆਉਂਦੇ ਨੇ, ਫਿਰ ਆਪਾਂ ਨਾਮ ਲੈ ਲਈਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੱਕ, 11ਵੇਂ ਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਇਸ ਤਰ੍ਹਾਂ ਗੁਰਮੁਖ ਪਿਆਰਿਓ, ਆਪਣਾ ਜੀਵਨ ਜਿਹੜਾ ਉਹਦਾ ਨਿਰਵਾਹ ਕਰੀਏ। ਇਹ ਵਾਰਾਂ ਦੀ ਆਪਾਂ ਵਿਚਾਰ ਕਰ ਰਹੇ ਹਾਂ, ਬਿਹਾਗੜੇ ਰਾਗ ਵਿੱਚ ਲੜੀਵਾਰ ਕਥਾ ਵੀਚਾਰ, ਹਾਜ਼ਰੀ ਲਵਾ ਕੇ ਆਪਣਾ ਜੀਵਨ ਸਫਲਾ ਬਣਾਇਆ ਕਰੋ। ਆਪਾਂ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਦੋ ਸ਼ਲੋਕਾਂ ਦੀ ਵਿਚਾਰ ਹੁਣ ਕੀਤੀ ਹੈ। ਕੱਲ੍ਹ ਨੂੰ ਆਪਾਂ ਪੌੜੀ ਦੀ ਵਿਚਾਰ ਕਰਕੇ ਸਮਾਪਤੀ ਕਰਾਂਗੇ। ਸੋ 25 ਤਰੀਕ ਨੂੰ ਧੰਨ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਦਾ ਸ਼ਹੀਦੀ ਦਿਨ ਹਰ ਜਗ੍ਹਾ, ਹਰ ਗੁਰੂ ਘਰ ਦੇ ਵਿੱਚ ਮਨਾਇਆ ਜਾਂਦਾ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਨਾਨਕ ਨਾਮ ਲੇਵਾ ਸੰਗਤਾਂ ਮਨਾਉਂਦੀਆਂ ਨੇ। ਆਪਾਂ ਵੀ ਦਿਨ ਮਨਾ ਰਹੇ ਹਾਂ ਗੁਰਮੁਖ ਪਿਆਰਿਓ, ਸ਼ਹੀਦੀ ਦਿਨ। ਸੋ ਸੰਗਤਾਂ ਨੇ ਵੱਧ ਚੜ੍ਹ ਕੇ ਹਾਜ਼ਰੀ ਲਵਾਉਣੀ ਆ। ਸੋ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਹੋਈਆਂ ਗਲਤੀਆਂ ਦੀ ਖਿਮਾ। ਪਾਤਸ਼ਾਹ ਦੇ ਚਰਨਾਂ ਅੰਦਰ ਝੁਕਾਓ ਸੀਸ, ਬੁਲਾਓ ਫਤਿਹ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।